ਧੰਨਵਾਦ ਹੈ ਸਰਦਾਰ ਭੀਮ ਸਿੰਘ ਜੀ ਬੜਾਏ ਸਾਹਿਬ ਜਿਹਨਾਂ ਨੇ ਕਿਹੜੇ ਦੀ ਇਕਵੰਜਾ ਹਜ਼ਾਰ ਰੁਪਇਆ ਪਹਿਲਾ ਇਨਾਮ ਦੇਣਾ ਤੇ ਗਿਆਰਾਂ ਹਜ਼ਾਰ ਕਲੱਬ ਨੂੰ ਦਿੱਤਾ। ਸਾਡੇ ਹੋਰ ਪੰਜ ਸੌ ਦੇ ਮਾਣ ਆ ਭਾਈ, ਬਹੁਤ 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 ਧੰਨਵਾਦ ਹੈ ਜੀ।
ਲੈ ਵੀ ਅਛਰੇ ਚੌਂਦੇ ਵਾਲਿਆ, ਉਹ ਲਖਵਿੰਦਰ ਢੰਡੋਰੀ ਵਾਲਿਆ, ਦੁੱਗਾ ਵਾਲਾ ਜੱਟ ਦੁੱਗਾ ਨੂੰ ਮੋਟਰਸਾਈਕਲ ਲਈ ਜਾਂਦਾ, ਮੋੜ ਫੇਰ ਜੇ ਮੋੜਿਆ ਜਾਂਦਾ, ਮੋੜ ਫੇਰ ਤੁਹਾਡੇ ਸਾਹਮਣੇ ਖੁਸ਼ਦੀਪ ਖੁਸ਼ੀਏ ਨੇ ਮੋਟਰਸਾਈਕਲ ਮਲੇਰਕੋਟਲੇ ਵਾਲੇ ਹੀਟ ਰੋਡ ਦੇ Sangrur ਨੂੰ ਪਾ ਲਿਆ। ਮੇਰੇ ਵੀਰ ਅੱਜ ਵੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ।
ਜਗਤਾਰ ਸਿੰਘ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਪਬਲਿਕ ਸਕੂਲ ਉਹਨਾਂ ਵੱਲੋਂ ਬੱਬੂ ਜੀ ਦੇ ਉੱਤੇ ਸੌ ਤੇ ਸੌ, ਨਾਰ ਸਿੰਘ ਉਹਨਾਂ ਵੱਲੋਂ ਸੌ, ਸਰਦਾਰ ਨਿਰਭੈ ਸਿੰਘ ਜੀ ਉਹਨਾਂ ਵੱਲੋਂ ਵੀ ਇਸ ਪੁਆਇੰਟ ਤੇ ਸੌ ਰੁਪਇਆ, ਤਿੰਨ ਸੌ ਦੀ ਕਬੱਡੀ ਆ। ਤੇ ਉਧਰ ਭੀਮ ਸਿੰਘ ਜੀ ਸਾਡੇ ਉਹਨਾਂ ਵੱਲੋਂ ਸੰਧੂ ਭਰਾ ਲਈ ਪੰਜ ਸੌ ਦੇ ਮਾਣ ਹੈ। ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਵੀਰ ਦਾ।
ਤੇ ਸਵਰਨਿਆਂ ਤੋਂ ਵੀਰ ਸਿੰਘ ਜੀ ਸਰਪੰਚ ਸਾਹਿਬ ਵੀ ਵੱਡਾ ਮਾਣ ਕਰਦੇ ਆ ਖਿਡਾਰੀਆਂ ਦਾ, ਕਿਉਂਕਿ ਭੀਮ ਬਾਈ ਦਾ ਅੱਜ ਨੱਕੇ ਤੋੜਤੇ ਨੇ ਸਾਡੇ ਬਾਈ ਨੇ ਭੀਮ ਤੋਲੇ ਵਾਲੀਆ, ਜੋ ਮੇਰੇ ਵੀਰੋ ਐਸਓਆਈ ਦੇ ਆਲ ਇੰਡੀਆ ਦੇ ਜਨਰਲ ਸੈਕਟਰੀ ਹੈ। ਵੱਡੇ ਕਬੱਡੀ ਕੱਪ ਪੰਜਾਬ ਤੇ ਹੁੰਦੇ ਨੇ, ਵੱਡੇ ਮਾਣ ਕਰਦੇ ਨੇ ਖਿਡਾਰੀਆਂ ਦੇ। ਆਹ ਵੇਖੋ ਦੁੱਗਾ ਵਾਲਾ ਜੱਟ ਮੇਰੇ ਵੀਰੋ ਮੋਟਰਸਾਈਕਲ ਨੂੰ ਧੂਰੀ ਪਾਰ ਕਰਾ ਗਿਆ, ਧੂਰੀ ਪਾਰ ਕਰਾ ਗਿਆ। ਅੱਜ ਵੇਖਾਂਗੇ ਮਸਤੂਆਣਾ ਸਾਹਿਬ ਦੇ ਪਵਿੱਤਰ ਸਥਾਨ ਤੋਂ ਦੁੱਗਾ ਨੂੰ ਲੈ ਕੇ ਜਾਊਗਾ ਮੋਟਰਸਾਈਕਲ। ਉਹ ਵੇਖਦੇ ਦੁੱਗਾ ਵਾਲਾ ਜੱਟ ਚੌਥਾ ਜੱਫਾ ਲਾ ਗਿਆ।
ਲੈ ਵੀ ਦਲਵੀਰ ਦੌੜ, ਮੋਟਰਸਾਈਕਲ ਦੇ ਨੇੜੇ ਆ ਕੇ ਖੜ ਜਾਓ, ਕੱਪੜਾ ਕੁਪੜਾ ਮਾਰ ਲਓ। ਇਧਰ ਸਾਡੇ ਜਗਤਾਰ ਸਿੰਘ ਜੀ ਚੇਅਰਮੈਨ ਨੇ ਸ਼੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਉਹਨਾਂ ਵੱਲੋਂ ਖੁਸ਼ੀ ਦੇ ਵਾਸਤੇ ਸੌ ਦੇ ਮਾਣ ਤੇ ਸੁਲਤਾਨ ਦੇ ਲਈ ਆਹ ਕਬੱਡੀ ਦੇ ਲਈ ਜਗਤਾਰ ਸਿੰਘ ਜੀ ਚੇਅਰਮੈਨ ਸਾਹਿਬ ਵੱਲੋਂ ਸੌ ਦੇ ਮਾਣ ਹੈ।
ਤੇ ਸਵਰਨਿਆ ਦੁੱਗਾ ਵਾਲਾ ਜੱਟ ਕਹਿੰਦਾ ਕਿ ਐਵੇਂ ਨਹੀਂ ਸਿੱਧਾ ਮੋਟਰਸਾਈਕਲ ਪਿੰਡ ਨੂੰ ਲੈ ਕੇ ਜਾਂਦਾ, ਪਰ ਰਾਹ ਦੇ ਵਿੱਚ ਮਸਤੂਆਣਾ ਸਾਹਿਬ ਦੇ ਗੁਰਦੁਆਰਾ ਤੇ ਸੰਤ ਬਾਬਾ ਆਦਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਦੇਗ ਕਰਾ ਕੇ ਮੱਥਾ ਟੇਕ ਕੇ ਲੈ ਕੇ ਜਾਊਂਗਾ ਘਰ ਨੂੰ। ਆਹ ਵੇਖਦੇ ਦੁੱਗਾ ਵਾਲਾ ਜੱਟ ਮੇਰੇ ਵੀਰੋ ਬਿਲਕੁਲ ਮਸਤੂਆਣਾ ਸਾਹਿਬ ਦੇ ਲਾਗੇ ਲਈ ਫਿਰਦਾ ਮੋਟਰਸਾਈਕਲ ਨੂੰ। ਅੱਜ ਵੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ। ਇੱਕ ਪਾਸੇ ਹੈਪੀ ਹੈ ਤੇ ਦੂਜੇ ਪਾਸੇ ਖੁਸ਼ਦੀਪ ਖੁਸ਼ੀਆ, ਦੁੱਗਾ ਵਾਲਾ ਬੱਬਰ ਸ਼ੇਰ ਹੈ, ਹੰਦੇ ਕੀਤੇ ਹੋਏ ਦੂਰ ਹੈ। ਸਮਾਂ ਬੀਤਦਾ ਹੋਇਆ ਘੜੀ ਨੇ ਸੁਣਿਆ ਟਿਕ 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 ਕੇ ਮੈਂ ਰਹੀ ਵਾਸਤੇ ਘੱਤ, ਸਮੇਂ ਨੇ ਇੱਕ ਨਾ ਮੰਨੀ ਮੈਂ ਫੜ ਫੜ ਰਹੀ ਤਰੀਕ, ਸਮੇਂ ਕਿਸ ਗਾਲੀ ਕੰਨੀ।
ਪੱਪੀ ਬਿਲਡਰ ਵੱਲੋਂ ਸੁੱਖੇ ਦੇ ਵਾਸਤੇ, ਹੈਪੀ ਦੇ ਵਾਸਤੇ ਚੌਂਦਾ ਲਈ ਸੌ ਰੁਪਏ ਦੇ ਮਾਣ ਹੈ ਤੇ ਸਾਡੇ ਸੁੱਖੇ ਪੰਚ ਵੱਲੋਂ ਆਹ ਕਬੱਡੀ ਤੇ ਸੌ ਰੁਪਏ ਲੱਗ ਚੁੱਕਿਆ ਜੀ ਬੱਬੂ ਦੀ ਆਹ ਕਬੱਡੀ ਤੇ।
ਤੇ ਉਧਰੋਂ ਗਿਆਰਾਂ ਸੌ ਰੁਪਇਆ ਸਾਡੇ ਭੀਮ ਤੋਲੇ ਬਣ ਗਿਆ ਜੀ, ਸਾਡੇ ਐਸਓਆਈ ਦੇ ਆਲ ਇੰਡੀਆ ਦੇ ਜਨਰਲ ਸੈਕਟਰੀ ਜਿੱਤਣ ਵਾਲੀ ਟੀਮ ਨੂੰ। ਮਨਪ੍ਰੀਤ ਬਿੱਟੂ ਸਾਡਾ ਬਾਈ ਪੰਜ ਸੌ ਰੁਪਇਆ ਉਹਨਾਂ ਦਾ ਜਿੱਤਣ ਵਾਲੀ ਟੀਮ ਨੂੰ ਹੈ।
ਸਰਦਾਰ ਲਾਲ ਸਿੰਘ ਦੇ ਵੱਲੋਂ ਬੱਬੂ ਲਈ ਸੌ, ਨਿਰਭੈ ਸਿੰਘ ਜੀ ਸਾਡੇ ਸੀਆਈਏ ਸਟਾਫ ਵਾਲੇ ਉਹਨਾਂ ਵੱਲੋਂ ਵੀ ਬੱਬੂ ਦੇ ਵਾਸਤੇ ਸੌ ਹੈ ਜੀ।
ਤੇ ਇਧਰੋਂ ਅੰਕੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। ਚੱਲ ਓਏ ਸੁਲਤਾਨ, ਪਾ ਕਬੱਡੀ ਜੇ ਜ਼ਿਲ੍ਹੇ ਪਟਿਆਲੇ ਨੂੰ ਲੈ ਕੇ ਜਾਣਾ, ਫੋੜ ਦੇ ਬਰਾਬਰ ਮੋਟਰਸਾਈਕਲ ਖੜਾ ਕਰਨਾ ਤਾਂ ਫਿਰ ਲਾਜ ਹੋਰ।
ਸਾਡੇ ਗਗਨ ਬਾਈ ਹੋਰਾਂ ਦਾ ਮੇਰੇ ਵੀਰੋ ਡਾਇਮੰਡ ਕੰਪਨੀ ਵਾਲਿਆਂ ਦਾ ਪੰਜ ਸੌ ਰੁਪਇਆ ਜਿੱਤਣ ਵਾਲੇ ਨੂੰ।
ਸੰਧੂ ਸਾਹਿਬ ਆਹ ਰੇਡ ਤੇ ਸੁਲਤਾਨ ਦੀ ਤੇ ਵੀਰ ਸਿੰਘ ਦੀ ਸਰਪੰਚ ਸਾਹਿਬ ਦੇ ਸੁਪੁੱਤਰ ਮਨਪ੍ਰੀਤ ਇੰਜੀਨੀਅਰ ਵੱਲੋਂ ਪੰਜ ਸੌ ਲੱਗਿਆ ਜੀ।
ਮੈਨੂੰ ਪਤਾ ਸੀਗੇ ਵੀਰ ਸਿੰਘ ਜੀ ਸਰਪੰਚ ਸਾਹਿਬ ਬੜੇ ਗੀਗੇ ਸੁਭਾਅ ਦੇ ਮਾਲਕ ਹੈ, ਪੁੱਤ ਵੀ ਮੇਰੇ ਵੀਰੋ ਇੰਜੀਨੀਅਰ ਹੈ, ਉਹਦੇ ਵੱਲੋਂ ਪੰਜ ਸੌ ਰੁਪਇਆ ਮਾਨ ਮੇਰੇ ਵੀਰੋ ਤੁਹਾਡੇ ਸਾਹਮਣੇ ਇਹ ਸੁਲਤਾਨ ਦੀ ਕਬੱਡੀ ਤੇ ਹੈ। ਫੜੀ ਜਾਇਓ ਜਵਾਨੋ, ਕਿਉਂਕਿ ਉਧਰੋਂ ਨੋਟਾਂ ਦਾ ਮੀਂਹ ਪੈ ਰਿਹਾ ਹੈ, ਉਧਰੋਂ ਸਾਡੇ ਕਰਮਜੀਤ ਕਰਮੀ ਬਾਲਟ ਵਾਲੀਏ ਨਾਲ ਸਿੱਧੀ ਟੱਕਰ ਹੈ। ਸਾਡਾ ਬਈ ਗੋਲਾ ਕੈਨੇਡਾ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਲਾਂਗੜੀਆਂ ਵਾਲੇ ਨੋਟਾਂ ਦਾ ਮੀਂਹ ਪਾ ਰਹੇ ਹੈ।
ਹਾਂਜੀ, ਨਾਰ ਸਿੰਘ ਦੇ ਵੱਲੋਂ ਬੱਬੂ ਦੀ ਆਹ ਕਬੱਡੀ ਤੇ ਸੌ ਤੇ ਸੌ ਨਿਰਭੈ ਸਿੰਘ ਜੀ ਸੀਆਈਏ ਸਾਹਿਬ ਵਾਲੇ। ਉਧਰ ਜੇਕਰ ਕਾਲੀ ਜੱਫਾ ਲਾਉਂਦਾ ਜਾਂ ਕਾਕਾ ਪੱਪੀ ਬੰਦਰ ਵੱਲੋਂ ਪੰਜ ਸੌ ਸੰਧੂ ਸਾਹਿਬ।
ਉਧਰੋਂ ਸਰਦਾਰ ਕੁੰਡਾ ਸਿੰਘ ਜੀ ਵੱਲੋਂ ਸਵਾਨਿਆ ਪੰਜ ਸੌ ਰੁਪਇਆ ਚੌਂਦੇ ਦੀ ਟੀਮ ਨੂੰ ਫੜਾ ਦਿੱਤਾ ਗਿਆ ਹੈ, ਕਿਉਂਕਿ ਜਿੰਨੇ ਨੰਬਰ ਲੈਂਦੇ ਨੇ ਜੱਫੇ ਦਾ ਸੌ ਰੁਪਏ ਦਾ ਮਾਨ ਜਿਹੜਾ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਚਲੋ ਯਾਰ ਪਾ ਕਬੱਡੀ।
ਰੋਸ਼ੀ ਪ੍ਰਧਾਨ ਕਿੱਥੇ? ਰੋਸ਼ੀ, ਰੋਸ਼ੀ ਬਾਈ ਆ ਜਾਓ, ਫੇਰ ਆ ਜਾਓ, ਕਿਤੇ ਰਹਿ ਜਾਓ ਤੁਸੀਂ।
ਸਵਾਨੇ ਉਧਰੋਂ ਜਗਬੀਰ ਰੋਸ਼ੀ ਕਹਿੰਦਾ ਪ੍ਰਧਾਨ ਕੇ ਸੰਧੂਆ ਢੋਲ ਤੇ ਭੰਗੜਾ ਪਾਉਣ ਨੂੰ ਜੀ ਕਰਦਾ ਹੈ, ਕਿਉਂ ਨਾ ਕਰੇ ਦਿਨ ਦੀ ਵਿਸਾਖੀ ਦਾ ਤੇ ਟੂਰਨਾਮੈਂਟ ਵੀ ਪੂਰਾ ਸਫਲ ਹੋ ਗਿਆ, ਟੂਰਨਾਮੈਂਟ ਵੀ ਪੂਰਾ ਸਫਲ ਹੋ ਗਿਆ। ਚਲੋ ਜਵਾਨਾ ਪਾ ਕਬੱਡੀ। ਇੱਕ ਪਾਸੇ ਸੁਲਤਾਨ ਸਮਸਪੁਰੀਆ ਮੋਟਰਸਾਈਕਲ ਬੈਠ ਜਾਫੀਆਂ ਦਾ ਤਾਂ ਖੁਸ਼ੀਆਂ ਨੇ ਦੁੱਖਾਂ ਦੀ ਫਿਰਨੀ ਤੇ ਲਿਜਾ ਖੜਾ ਕਰਤਾ ਮੇਰੇ ਵੀਰੋ, ਬੈਠ ਜਾਫੀਆਂ ਦਾ ਦੁੱਖਾਂ ਦੀ ਫਿਰਨੀ ਤੇ ਖੁਸ਼ੀਆਂ ਨੇ ਖੜਾ ਕਰਤਾ, ਤੇ ਬੈਟ ਰੇਡਰ ਦਾ ਵੇਖਾਂਗੇ ਕਿਹੜੀ ਧਰਤੀ ਤੇ ਖੜਾ ਹੋਣਾ ਹੈ। ਸੋ ਨੋਟ ਕਰੋ, ਬਾਹਰ ਬਾਲ ਫਸਟ ਹੈ, ਸੈਕੰਡ ਚੌਂਦਾ ਹੈ। ਬੈਟ ਰੇਡਰ ਦੱਸੋ ਜੀ ਕਿਹੜਾ ਹੈ?
ਓਕੇ ਜੀ, ਓਕੇ।
ਬੈਠ ਜਾਫੀ ਖੁਸ਼ੀਆ ਸਭ ਨੇ ਮੋਬਾਈਲ ਲੈ ਕੇ ਖੁਸ਼ੀਆ ਖੜੀ ਮਾੜਾ ਜਾ ਸਵਾਨੇ।
ਉਧਰ। ਹਾਂਜੀ।
ਆ ਛੱਬੀ ਸੌ ਰੁਪਇਆ ਪਚੱਤਰ ਵਾਲੀ ਟੀਮ ਲੈ ਲਿਓ, ਏਸੀ ਫੜੀ ਛੱਬੀ ਸੌ।
ਲੈ ਵਧਾਈਆਂ
ਬੱਬੂ ਦੇ ਬੱਬੂ ਦੇ ਸੁਲਤਾਨ ਸਾਂਝੇ ਆ। ਬੈਟ ਰੇਡਰ ਬੱਬੂ ਸੁਲਤਾਨ ਆਈ ਮਾੜਾ ਜਾ, ਬੱਬੂ ਆਈ ਸੁਲਤਾਨ ਸਾਈਡ ਤੇ ਮਾੜਾ ਜਾ। ਆ ਜਾ। ਬਾਬੇ ਕਾਜੀ ਦਾ ਤੇ ਚਾੜਨਾ ਮੋਟਰਸਾਈਕਲ ਸੁਲਤਾਨ ਕਹਿੰਦਾ ਜਿਹੜਾ ਆ ਬੱਬੂ ਕਹਿੰਦਾ ਜਿਹੜਾ ਸਾਂਝਾ ਜਿੱਤਿਆ। ਸੁਲਤਾਨ ਆਈ ਮਾੜਾ ਜਾ, ਆਈ ਬੱਚ ਅੱਲਾ ਖਿੱਚੀ ਸਵਰਨ ਖਿੱਚ ਬੱਬੂ ਬੱਬੂ ਰਿਆ ਇੱਕ ਮਿੰਟ ਸਵਰਨ ਖਿੱਚ ਦੇ।
ਬਾਈ ਕੈਮਰਾ ਨਾ ਮਾਰੀ।
ਆ ਗਈ। ਸੋ ਆਓ ਫਿਰ ਹੁਣ ਸਟੇਜ ਤੇ ਇਧਰੋਂ ਜਿੱਤ ਦੇ ਨਿਸ਼ਾਨ ਕਹਿੰਦੇ ਲਾਏ ਜਾਂਦੇ ਝੰਡੇ ਨਾਲ। ਪਹਿਲਾ ਵਾਰ ਕਲਮਾਂ ਦਾ।